ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਕਲਾਸ ਜਰਸੀ ਤਾਜੀ ਸੂਈ, ਤਿੰਨ ਗੱਭਣ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਵਧੀਆ ਬਾਈ ਡਾਕਟਰ ਸਾਹਿਬ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਆਪਾਂ ਨੂੰ।
ਇੱਧਰ ਸਲਾਰਪੁਰ ਰਹਿੰਦਾ, ਇੱਧਰ ਗੁੰਮਟੀ ਦੇ ਭਗਤ ਰਹਿੰਦਾ, ਵਿਚਾਲੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਜਰਸੀ ਵਹਿੜ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਵੀ ਆ ਪਿਓਰ।
ਕਦੋਂ ਸੂਈ ਹੈ ਵੀਰੇ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੈਗਾ।
ਬੱਚਾ ਕੀ ਆ?
ਵੱਛੀ ਹੈਗੀ, ਬੱਚੀ ਬਹੁਤ ਸੋਹਣੀ ਆ, ਜਰਸੀ ਦਿੱਤੀ, ਬਹੁਤ ਚੰਗਾ ਦਿੱਤਾ ਬੱਚਾ।
ਬੱਚੀ ਬੜੀ ਚੰਗੀ ਆ। ਬੱਚਾ ਵੀ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ, ਬੱਚੀ ਨੂੰ ਜਨਮ ਦਿੱਤਾ। ਲੈ ਬੱਚੀ ਦੀ ਕੁਆਲਿਟੀ ਦੇਖੋ, ਕਲਰ ਦੇਖੋ ਬੱਚੀ ਦਾ, ਹਨਾ, ਲਾਲ ਕਲਰ ਦੀ ਆ।
ਹੂੰ ਕਲਰ ਹੂੰ ਲਾਲ ਕਲਰ ਦੀ ਆ, ਬੈੜ ਵੀ ਚੰਗੀ ਆ, ਵਧੀਆ ਬਹੁਤ ਚੰਗੀ ਆ।
ਵੈੜ ਵੀ ਖੈਰ ਚੰਗੀ ਆ। ਟੋਆ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਛੋਟਾ ਛੋਟਾ ਕੰਨ ਤੇ ਮੁੱਠੀ ਵਾਲਾ ਥਣ ਲੱਗਿਆ ਹਨਾ, ਇੱਕ ਨੰਬਰ ਥਣ ਲੱਗਿਆ ਗੁੱਲੇ ਵਾਲਾ।
ਹੂੰ ਮੁੱਠੀ ਵਾਲਾ ਥਣ ਲੱਗਿਆ ਬੈੜ ਨੂੰ।
ਲੈ ਕਿਆ ਬਾਤ ਆ ਬਈ, ਲੇਵਾ ਲੂਵਾ ਬੜਾ ਚੰਗਾ ਹਨਾ।
ਹੂੰ ਪੂਰਾ। ਹਾਂ ਬਾਕੀ ਠੰਡੀ ਹੈਗੀ ਬੜ, ਕੋਈ ਵਾਸਤਾ ਨਹੀਂ, ਕੋਈ ਚੱਕਰ ਨਹੀਂ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕੱਦ ਬੈੱਡ ਰੰਗ ਰੂਪ
ਬਾਕੀ ਆਪਾਂ ਲਈ ਘਰੋਂ ਲਈ ਆ, ਯਾਰ ਮਿੱਤਰ ਬੰਦਾ ਕਿੱਲਿਆਂ ਵਾਲੇ ਦਾ ਜਗਦੀਸ਼, ਯਾਰ ਮਿੱਤਰਾ ਪੂਰਾ ਬੰਦਾ ਕਿੱਲਿਆਂ ਵਾਲੀ ਦਾ, ਉਹ ਤੋਂ ਲਈ ਆ ਆਪਾਂ ਬੜ।
ਠੀਕ ਆ। ਹੂੰ ਠੀਕ ਹੈ ਜੀ, ਓਕੇ
ਬਾਰਾਂ ਬਾਰਾਂ ਲੀਟਰ ਦੁੱਧ ਪੂਰਾ ਤਿਆਰ ਆ, ਬੋਲਾ ਮੰਨ ਲਾ ਦੁੱਧ ਮੰਨ ਲੈ ਲਾ।
ਓਕੇ ਜੀ, ਠੀਕ ਹੈ ਬਾਈ।
ਹਾਂ ਉਹ ਮੰਜੇ ਵਾਲਾ ਦੋ ਦਿਨ ਚੋ ਕੇ ਲੈ ਜੇ।
ਹੂੰ ਖੋਲ ਦੇ ਵੀਰੇ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਦਾ, ਫੀਟਿੰਗ ਚੈੱਕ ਕਰ ਲਓ ਬਾਈ, ਥਣ ਥੁਣ ਬਾਹਲਾ ਚੰਗਾ, ਚਵਾਈ ਵੀ ਬਹੁਤ ਚੰਗੀ ਹੋਊ ਨਾ।
ਹਾਂ ਚਵਾਈ ਜੀ ਵੀ ਬਹੁਤ ਚੰਗੀ ਰੈਡ
ਹੂੰ ਤੋਰਾ ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ।
ਤਾਂ ਖੜਨੀ ਖੁੜਨੀ ਬੈਠ ਦੀ ਬੜੀ ਚੰਗੀ ਆ।
ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਹੈ ਨਾ, ਠੰਡੀ ਬਹੁਤ ਆ।
ਹਾਂ ਕੋਈ ਵਾਸਤਾ ਨਹੀਂ, ਕੋਈ ਚੱਕਰ ਨਹੀਂ। ਬਸ ਖੜਨੀ ਤਾਂ ਘੋੜੀ ਵਾਲੀ ਆ।
ਕਿਆ ਹੂੰ ਤੇ ਫੇਸ ਫੂਸ ਬਾਹਲਾ ਚੰਗਾ ਕਰਮ ਵਾਲੀ ਦਾ, ਬੋਦੀ ਬਾਦੀ ਬਾਹਲੀ ਚੰਗੀ ਆ, ਸਨੱਖ ਪੁਣਾ ਦਾ ਬਾਹਲਾ ਵਾ।
ਬਾਕੀ ਕੁਆਲਿਟੀ ਕੁਆਲਿਟੀ ਬੜੀ ਸੋਹਣੀ ਆ ਦੇ, ਬੜਾ ਚੰਗਾ ਹੈਗਾ ਫੀਸਾ। ਹਾਂ ਬੜਾ ਨਜਾਇਜ਼ ਆ,
ਹਾਂ ਬਾਕੀ ਥਣ ਬਾਹਲਾ ਕੰਮ ਦਾ ਲੱਗਿਆ ਕਰਮ।
ਹਾਂ ਨਜਾਇਜ਼ ਹੀ ਬੜਾ ਚੰਗਾ ਡਾਕਟਰ,
ਬਾਕੀ ਮਗਰ ਵੱਛੀ ਆ ਗਈ, ਸਾਰੀਆਂ ਗੱਲਾਂ ਓਕੇ ਆ ਯਾਰ ਹਨਾ।
ਸਾਰੀਆਂ ਗੱਲਾਂ ਓਕੇ ਆ।
ਹੂੰ ਤੇ ਮੁੱਲ ਕੀ ਆ ਫਿਰ ਜਾਇਜ਼ ਆ ਜੱਸੇ?
ਪਰ ਮੁੱਲ ਕੋਈ ਪੈਂਹਠ ਕਰਾ ਲੇ, ਛਿਆਹਠ ਕਰਾ ਲੇ,
ਹੂੰ
ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਮੁੱਲ ਕਰਾਉਣਾ ਪੈਂਹਠ ਛਿਆਹਠ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਵੱਛੀ ਆ ਜਿਹੜੀ। ਚਵਾਈ ਦਿਖਾ ਦੇ ਬਾਈ, ਥਾਣੀ ਬਾਹਲਾ ਕੰਮ ਦਾ ਲੱਗਿਆ ਕਿ ਨਹੀਂ, ਮੁੱਠੀ ਵਾਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ ਲੱਗੇ ਆ।
ਬਾਹਲੀ ਚੰਗੀ ਆ ਦੇਖ ਡਾਕਟਰ, ਬੜਾ ਨਜਾਇਜ਼ ਚੰਗਾ ਹੈਗਾ। ਹਾਂ ਵੀਡੀਓ ਵਰਗਾ ਲੱਗਿਆ ਪਿਆ,
ਲੈ ਚੋਣ ਦੇਖੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਕਿ ਨਹੀਂ ਬਈ, ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦਾ, ਮੋਟਾ ਮੋਟਾ ਚੋਣ।
ਕੋਈ ਚੱਕਰ ਹੀ ਨਹੀਂ। ਮੈਂ ਪੂਰੀ ਠੰਡੀ ਆ, ਬਾਹਲੀ ਨਜਾਇਜ਼ ਆ।
ਲੈ ਬਾਕੀ ਯਾਰ ਸਾਰੀਆਂ ਗੱਲਾਂ ਓਕੇ ਆ, ਬੱਚਾ ਬੱਚੀ ਹਨਾ, ਥਣ ਬਹੁਤ ਕੰਮ ਦਾ ਲੱਗਿਆ, ਬਹਿ ਡੰਗ ਆ ਹਨਾ, ਕੋਈ ਬੁੱਢੀ ਜੀ ਨਹੀਂ।
ਬਾਕੀ ਚਵਾਈ ਬਹੁਤ ਚੰਗੀ ਆ ਡਾਕਟਰ,
ਹੂੰ ਲੈ ਜਿਵੇਂ ਮਰਜ਼ੀ ਚੋਈ ਜਾ, ਕਿਆ ਬਾਤ ਆ ਬਈ।
ਕੋਈ ਚੱਕਰ ਹੀ ਨਹੀਂ ਗਾ।
ਹੂੰ ਕੱਦ ਬੈੱਡ ਬਰੀਡ ਲੇਵਾ ਲੂਵਾ ਇੱਕ ਨੰਬਰ।
ਬਾਕੀ ਲੇਵਾ ਲੂਵਾ ਫਿਟਿੰਗ ਵਾਲਾ ਹੈਗਾ, ਲੇਵਾ ਬਹੁਤ ਸੋਹਣਾ ਹੈ, ਪੂਰਾ ਪੂਰਾ ਫਿਟਿੰਗ ਵਾਲਾ ਲੇਵਾ ਹੈਗਾ।
ਲੈ ਫਿੱਟ ਫਿੱਟ ਲੇਵਾ ਪਿਆ ਕਿ ਨਹੀਂ। ਹੂੰ
ਥਣ ਦੇਖ ਬੜਾ ਚੰਗਾ ਨਜ਼ਾਰਾ ਲੱਗਿਆ ਥਣ,
ਸਹੀ ਗੱਲ ਆ, ਮੁੱਲ ਵੀ ਜਾਇਜ਼ ਆ ਯਾਰ।
ਹੁਣ ਵੀ ਜਾਇਜ਼ ਆ।
ਅੱਗੇ ਦੋ ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲਊ?
ਭਲੂਣ ਸੁੰਦੀ ਆ ਡਾਕਟਰ, ਦੋ ਚਾਰ ਦਿਨ ਲੈ ਜੂ ਬੜਾ।
ਠੀਕ ਆ ਬਾਈ।
ਹੂੰ ਕੱਲੀ ਕੱਚੀ ਕੱਚੀ ਹੈਗੀ।
ਕੱਲੀ ਕੱਚੀ ਕੱਚੀ ਆ, ਢਿੱਲ ਢਿੱਲ ਬੜੀ ਪਈ ਆ, ਥਾਣ ਥੁਣ ਬੜਾ ਚੰਗਾ ਲਿਆ।
ਢਿੱਲ ਤਾਂ ਬਾਹਲੀ ਪਈ ਆ ਨਜਾਇਜ਼ ਦਾ। ਹਾਂ ਤੋਂ ਬੜਾ ਚੰਗਾ ਹੈਗਾ,
ਕੱਲੀ ਕੱਚੀ ਕੱਚੀ, ਲਾਹੂ ਬਹੁਤ ਯਾਰ।
ਬੜਾ ਲਾਹੂ ਨਜਾਇਜ਼ ਜੀ, ਬੜੀ ਠੰਡੀ ਬਾਹਰ ਨਜਾਇਜ਼ ਲੈ, ਕੋਈ ਚੱਕਰ ਨਹੀਂ ਆ, ਬਹਿ ਜਾ ਭਾਵਾਂ ਦੀ।
ਉਹਨੂੰ ਲੇਵਾ ਚੈੱਕ ਕਰ ਲਓ, ਕਮਾਲ ਦਾ। ਹੂੰ, ਕੀ ਬਾਤ, ਫਿੱਟ ਫਿੱਟ ਲੇਵਾ ਪਿਆ।
ਫਿੱਟ ਫਿੱਟ ਲੇਵਾ ਪਿਆ।
ਹੂੰ, ਖੋਲ ਦੇ ਬਾਈ, ਤੋੜ ਦੇ।
ਮੂੰਹੋਂ ਚਾਰ ਦੰਦ ਆ।
ਚਾਰ ਦੰਦ, ਪਹਿਲਾ ਸੂਆ, ਚਾਰ ਦੰਦ, ਕੱਚੀ ਕੱਚੀ ਆ।
ਹਾਂ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਜੱਸੇ?
ਅਲਟੀਮੇਟ ਡਾਕਟਰ ਦੇ ਦੂ ਸਤਾਰਾਂ ਅਠਾਰਾਂ ਕਿਲੋ ਡਾਕਟਰ।
ਹੂੰ, ਤੋਰਾ ਤੋਰਾ ਐਨ ਓਕੇ ਆ ਕਰਮਾ, ਕਿਆ ਬਾਤ ਆ ਬਾਈ।
ਨਹੀਂ ਨਹੀਂ ਆਇਆ, ਠੰਡੀ ਆ ਬੱਚੀ,
ਹੂੰ, ਜਿੱਥੇ ਮਰਜ਼ੀ ਖੜਾ ਲਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਫੇਸ ਫੂਸ ਬੜਾ ਪਿਆਰਾ।
ਜਿੱਥੇ ਮਰਜ਼ੀ ਖੜਾ ਲਾ। ਫੇਸ ਫੂਸ ਬੜਾ ਨਹੀਂ ਆਇਆ ਚੰਗਾ ਬੈਠਦਾ। ਨਾ ਨਾ ਕੋਈ ਵੀ ਨਹੀਂ ਚੱਕਰ, ਕੋਈ ਵਾਸਤਾ ਨਹੀਂ ਲੈ।
ਹੂੰ, ਕੀ ਮੁੱਲ ਆ ਜਾਇਜ਼?
ਸਾਢੇ ਬਵੰਜਾ ਹਜ਼ਾਰ ਰੁਪਏ ਲੈ ਲਾਂਗੇ ਬੈਠਦਾ ਜੀ, ਬਵੰਜਾ ਹਜ਼ਾਰ ਰੁਪਏ।
ਸਾਢੇ ਬਵੰਜਾ ਹਜ਼ਾਰ, ਮਾਨਤਾਨ ਹੋ ਜੂ।
ਹਾਂ, ਬਸ ਛੋੜ ਛੱਪੇ ਵਾਲੀ ਹੋਊਗਾ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ ਸਾਢੇ ਬਵੰਜਾ ਹਜ਼ਾਰ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ ਹਾਂ, ਬਾਕੀ ਬੱਚੀ ਜਾਤ ਕੁਆਲਿਟੀ ਵਾਲੀ ਹੈ ਯਾਰ ਡਾਕਟਰ,
ਵੈੜ ਚੰਗੀ, ਸਹੀ ਗੱਲ ਆ। ਬਾਕੀ ਯਾਰ ਵੈੜ ਅੰਗ ਆ ਬਾਈ, ਹਨਾ, ਕਿੰਨੇ ਮਰਜ਼ੀ ਸੂਏ ਪੀ ਲਾ ਕਿ ਨਹੀਂ।
ਬੈੜ ਆਂਗਾ। ਹਾਂ ਹਾਂ, ਬਾਕੀ ਠੰਡੀ ਅਗਲੇ ਦੀ ਘਰ ਤੱਕ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊ।
ਹੂੰ, ਲੇਵਾ ਲੂਵਾ ਇੱਕ ਨੰਬਰ। ਠੀਕ ਆ ਬਾਈ। ਹੂੰ, ਠੀਕ ਹੈ ਜੀ, ਚੱਲ ਬਹੁਤ ਬਾਈ।
ਹਾਂ, ਕਹਿਣ ਦੀ ਨਹੀਂ, ਫੁੱਲ ਹੋਊ। ਬਹੁਤ ਪਈ ਹੈਗੀ।
ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ, ਕਿੰਨੇ ਕਿੰਨੇ ਲਊ?
ਇਹ ਦੂਜਾ ਸੂਆ ਸੂੰਦੀ ਆ, ਇਹ ਵੀ ਦੋ ਚਾਰ ਦਿਨ ਲੈ ਜੂ ਬੜਾ।
ਠੀਕ ਆ ਬਾਈ।
ਹਾਂ, ਥਾਂ ਤੁਹਾਨੂੰ ਬੜਾ ਚੰਗਾ ਲੱਗਿਆ ਇਹਦੇ ਵੀ, ਮੁੱਠੀ ਵਾਲਾ ਥਣ ਲੱਗਿਆ ਵਾ, ਕੱਚੀ ਕੱਚੀ ਹੈ ਗਲੀ ਵਾ, ਸਾਰਾ ਭਰ ਕੇ ਸੂ ਬੜਾ।
ਢਿੱਲ ਢੁੱਲ ਥਣ ਮੁੱਠੀ ਵਾਲਾ ਹਨਾ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਆ। ਸਾਰੀਆਂ ਢਿੱਲਾਂ ਕੱਢਣੀਆਂ ਨੇ ਫੇਰ ਸੋਣਾ, ਪੂਰਾ ਪੰਡ ਵਾਲਾ ਲੇਵਾ ਤਿਆਰ ਕਰੂ।
ਹਾਂ, ਥਣ ਦੇਖ ਰਿਹਾ ਪੂਰਾ, ਬਾਕੀ ਠੰਡੀ ਦੇਖ ਕਿੰਨੀ ਹੈ ਯਾਰ।
ਹੂੰ, ਖੋਲ ਦੇ ਬਾਈ, ਤੋਰ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਛੇ ਦੰਦ ਹੈ।
ਇਹ ਛਿੱਗੀ ਆ ਮਾਲਾ ਮੂੰਹੋਂ। ਹਾਂ,
ਹੂੰ, ਵੱਡੀ ਗੱਲ ਦੰਦਾਂ 'ਚ ਨੇ ਬੈੜਾ ਕਹਿੰਦੇ ਵੀ।
ਦੰਦਾਂ ਚ ਨੇ। ਹਾਂ, ਫੇਸ ਦਿਖਾ ਦੇ ਬੈਠਦਾ ਬਹੁਤ ਸੋਹਣਾ ਗਾ।
ਹੂੰ, ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਦਾ।
ਯਾਰ ਕਾਲੀ ਬੜ ਆਏ ਫਿੱਕੀ ਗਏ ਨਾ ਮੰਨੇ ਅਗਲਾ ਰਾਜੀ ਬੜਾਈਆਂ।
ਸਹੀ ਗੱਲ ਆ ਬਾਈ, ਕੋਈ ਲਿੱਸੀਆਂ ਹੀ ਨਹੀਂ ਹੈਗੀਆਂ, ਇੱਕ ਦਾ ਹੁੰਦਾ ਨਾ ਵੀ ਲਿੱਸੜ ਜੀਆਂ ਨੇ।
ਹਾਂ, ਬਸ ਪੁੱਤ, ਨਾ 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 ਨਾ, ਆਏ ਨਹੀਂ ਕੋਈ ਚੱਕਰ, ਜਿੱਥੇ ਮਰਜ਼ੀ ਖੜਾ ਲਾ ਬੜਾ ਨੂੰ ਸਾਰਿਆਂ ਨੂੰ, ਜਿੱਥੇ ਜੀ ਕਰਦਾ ਅਗਲੇ ਦਾ।
ਹਾਂ, ਸਹੀ ਗੱਲ ਆ, ਕਹਿਣਾ ਕੁਛ ਨਹੀਂ, ਲੇਵਾ ਕੱਚੀ ਕੱਚੀ ਆ।
ਬਸ ਪੁੱਤ,
ਕਿੰਨੀ ਕੁ ਉਮੀਦ ਆ ਜਾਂ ਕਿੰਨਾ ਕੁ ਰਿਕਾਰਡ ਆ ਇਹਦਾ ਵੀਰੇ?
ਮਾਲਕਾਂ ਨੇ ਅਠਾਰਾਂ ਕਿਲੋ ਕਿਹਾ, ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ, ਅਠਾਰਾਂ ਕਿਲੋ ਬਾਹਰ ਦੁੱਧ ਦੇ ਦੂਗੀ।
ਹੂੰ, ਠੀਕ ਆ ਬਾਈ।
ਹਾਂ,
ਹੂੰ, ਠੰਡੀ ਬਹੁਤ ਆ ਹਨਾ।
ਬੜੀ ਨਹੀਂ ਆਏ ਠੰਡੀਆਂ। ਮੈਂ ਕਿਹਾ
ਇਹਦਾ ਮੁੱਲ ਕੀ ਆ ਜਾਇਜ਼?
ਇਹ ਵੀ ਸਾਢੇ ਬਵੰਜਾ ਹਜ਼ਾਰ ਦੀ ਵੀ ਦੇ ਦਾਂਗੇ ਡਾਕਟਰ, ਜੋੜਾ ਲੈ ਲਈ ਕੋਈ ਆਪਾਂ ਮਾਨਤਾਨ ਕਰ ਦਾਂਗੇ।
ਸਾਢੇ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ। ਓਕੇ, ਜੋੜਾ ਇਕੱਠਾ ਖਰੀਦੋਗੇ ਬਾਈ ਕਹਿੰਦਾ ਹੋਰ ਵੀ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਕਰ ਦਿਆਂਗੇ ਬਾਈ।
ਹਾਂ, ਆ ਜਾ,
ਤੋਰਾ ਤੋਰਾ ਐਨ ਓਕੇ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਬਾਹਲੀਆਂ ਨਹੀਂ ਆਏ ਚੰਗੀਆਂ ਬੜਾ।
ਸਹੀ ਆ ਬਾਈ।
ਅੱਗੇ ਤਿਆਰ ਹੋ ਕੇ ਤਾਂ ਫਿਰ ਹੋਰ ਭਾਵਾਂ ਚ ਵਿਕਣਾ ਹੈ।
ਹੂੰ, ਸਹੀ ਗੱਲ ਹੈ। ਲੈ, ਬੜੀ ਕੱਚੀ ਪਈ ਆ, ਪੋਲੀ ਬੜੀ ਪਈ ਆ ਨਾ, ਬੜੀ ਪੋਲੀ ਪਈ ਆ।
ਬਾਹਲੀ ਨਹੀਂ ਆਏ ਠੰਡੀਆਂ ਹੀ। ਹਾਂ, ਮੈਂ ਕਿਹਾ ਜਮਾ ਬਾਹਲੀ ਪੋਲੀ ਪਈ ਆ, ਬਾਹਲੀ ਪੋਲੀ ਪਈ ਆ ਬਾਈ। ਕਹਿਣਾ ਤਾਂ ਹੈ ਹੀ ਨਹੀਂ ਕੁਛ ਯਾਰ, ਕਰਮਾਂ ਨੇ ਜਮੀ।
ਸਹੀ ਆ। ਅੱਗੇ ਆ ਗਈ ਲਾਸਟ ਚਾਰ ਨੰਬਰ।
ਇਹ ਭਲੂਣ ਸੂੰਦੀ ਆ, ਇਹ ਚਾਰ ਦੰਦ ਆ, ਇਹ ਵੀ ਦੋ ਚਾਰ ਦਿਨ ਲੈ ਜੂ ਡਾਕਟਰ।
ਓਕੇ, ਕਿੰਨੇ ਦਿਨਾਂ ਦੀ ਕੱਚੀ? ਪਹਿਲਾ ਸੂਆ, ਚਾਰ ਦੰਦ, ਦੋ ਚਾਰ ਦਿਨਾਂ ਦੀ ਕੱਚੀ।
ਹਾਂ, ਲੇਵਾ ਲੈ ਬੜਾ ਨਹੀਂ ਆਇਆ ਢੱਲਾ, ਲੇਵਾ ਲੂਵਾ ਬੜਾ ਸੋਹਣਾ ਹੈਗਾ, ਫੁੱਲ ਹੈਗਾ, ਫੁੱਲ ਢਿੱਲ, ਬੜੀ ਬਰੀਕ ਹੈ।
ਢਿੱਲ ਦੇਖ, ਢਿੱਲ ਬਹੁਤ ਪਈ ਆ ਨਾ, ਸਫਾਈ ਸਫਾਈ ਲੇਵੇ ਦੀ ਫੁੱਲ ਆ। ਢਿੱਲ ਬੜੀ ਬਰੀਕ ਆ ਨਾ। ਹੂੰ, ਖੋਲ ਦੇ ਬਈ, ਤੋੜ ਦੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਕੀ ਠੰਡੀ ਇੰਨੀ ਹੈ ਨਾ, ਜਿਵੇਂ ਮਰਜ਼ੀ ਹੋਈ ਕਰੀ ਜਾ।
ਪ੍ਰਿੰਟ ਪ੍ਰਿੰਟ ਬੜਾ ਚੰਗਾ।
ਪ੍ਰਿੰਟ ਪ੍ਰਿੰਟ ਬੜਾ ਚੰਗਾ ਹੈਗਾ।
ਹੂੰ,
ਫੇਸ ਦਿਖਾ ਦੇ।
ਫੇਸ ਦੇਖੋ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ ਆ।
ਹਾਂ, ਕੱਚੀਆਂ ਵਾਲੇ ਮੁੱਲ 'ਚ ਹੀ ਦੇ ਦਾਂਗੇ ਆਪਾਂ।
ਕੱਚੀ ਆ, ਕੱਚੀਆਂ ਵਾਲੇ ਮੁੱਲ ਆ ਬਾਈ। ਜਿੱਦੇ ਵਹਿੜਾਂ ਤਿਆਰ ਹੋ ਗਈਆਂ ਦੱਸਣਗੀਆਂ, ਲੇਵੇ ਲੂਵੇ ਬਹੁਤ ਸੋਹਣੇ ਤਿਆਰ ਕਰਨਗੀਆਂ, ਜਿਹੜੇ ਹਿਸਾਬ ਨਾਲ ਬਲ ਢਿੱਲਾਂ ਪਈਆਂ।
ਬਾਲ ਢਿੱਲਾਂ ਪਈਆਂ ਨੇ।
ਤੋਰਾ ਚੈੱਕ ਕਰ ਲਓ, ਇੱਕ ਨੰਬਰ।
ਨਹੀਂ ਠੰਡੀਆਂ ਦਾ ਯਾਰ ਇੰਨੀਆਂ ਕੀ ਆ, ਮੈਨੂੰ ਇੰਨਾ ਮਾਣ ਆ ਵਿਚਾਰੀਆਂ ਦੇ, ਜਿੱਥੇ ਮਰਜੀ ਕੋਈ ਮਰਜੀ ਹੱਥ ਮਾਰੀ ਜਾਵੇ।
ਹੂੰ ਕੀ ਮੁੱਲ ਆ ਜਾਇਜ਼?
ਬਸ ਪੁੱਤ ਬਸ। ਮੁੱਲ ਘਾਟੇ ਵਾਧੇ ਵਾਲਾ ਨਹੀਂ ਹੋਣਾ ਡਾਕਟਰ।
ਹੂੰ
ਅਠੱਤੀ ਹਜ਼ਾਰ ਰੁਪਏ ਲੈ ਲਾਂਗੇ।
ਚੱਕ ਜਮਾ ਜਾਇਜ਼ ਮੁੱਲ ਆ ਬਾਈ, ਅਠੱਤੀ ਹਜ਼ਾਰ ਰੁਪਿਆ ਬਾਈ ਕਹਿੰਦਾ ਲੈ ਲਾਂਗੇ।
ਹਾਂ
ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਜਾਇਜ਼ ਮੁੱਲ ਰੱਖਿਆ ਕਿ ਨਹੀਂ ਬਾਈ?
ਹਾਂ ਹਾਂ, ਜਮਾਂ ਜਾਇਜ਼ ਆ, ਆਹ ਮੁੱਲ ਨਹੀਂ ਮਿਲਣਾ।
ਆਹ ਮੁੱਲ ਨਹੀਂ ਮਿਲਣਾ ਕਿ ਨਹੀਂ? ਹੂੰ ਤੋਰਾ ਤੋਰਾ, ਲੇਵਾ ਲੂਵਾ, ਕੱਚੀ ਕੱਚੀ ਢਿੱਲਾਂ ਢੁੱਲਾਂ ਖਾਣਾ।
ਜੇ ਤੈਨੂੰ ਹੁਣ ਆਏ ਨੇ ਸਿੱਗੀ ਅੱਠੀ, ਉਦੋਂ ਨੂੰ ਬਾਹਰ ਨੇ ਪੂਰਾ ਨਿੱਗਰ ਹੋ ਜਾਣਾ।
ਸਹੀ ਗੱਲ ਆ ਬਾਈ। ਹੂੰ ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ ਬਾਈ। ਕਿਸੇ ਵੀ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਜਰਸੀ ਦੇਖ ਬਾਈ, ਹੋਰ ਵੀ ਨਿਖਰੇ ਹਨਾ, ਲਾ ਆ ਉਤਰੇ ਕਿ ਨਹੀਂ, ਜਮਾਂ ਨਿਖਰੇ, ਲੇਵਾ ਲੂਵਾ ਦੇਖ, ਕਿਆ ਬਾਤ ਆ ਬਾਈ, ਤੋਹਫਾ ਹੀ ਆ।
ਹਾਂ, ਹੋਰ ਵੀ ਨਿਖਰ ਆਈ, ਉਤਰੇ ਉਤਰੇ ਜਮਾਂ ਨਿਖਰੀ, ਤੋਹਫਾ ਹੀ ਆ ਜਮਾਂ, ਬੜਾ ਚੰਗਾ ਥਣ ਥਣ ਲੱਗਿਆ ਬਾਹਰ ਨੂੰ।
ਹੂੰ ਧੰਨਵਾਦ।